ਸਤਿ ਸ਼੍ਰੀ ਅਕਾਲ ਜੀ SKB ਪੰਜਾਬੀ ਕਹਾਣੀਆਂ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਜੇਕਰ ਚੈਨਲ ਤੇ ਪਹਿਲੀ ਵਾਰ ਆਇਓ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਬੈਲ ਆਈਕਨ ਜ਼ਰੂਰ ਦਬਾ ਲਿਨਾ ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ ਅੱਜ ਕੱਲ ਵਿਰਲੇ ਹੀ ਪਰਿਵਾਰ ਐਸੇ ਹੋਣਗੇ ਜਿਨ੍ਹਾਂ ਦਾ ਕੋਈ ਜੀ ਬਾਹਰਲੇ ਮੁਲਕ ਨਹੀਂ ਗਿਆ ਬਹੁਤੇ ਜਾਨ ਦੀ ਤਿਆਰੀ ਕਰ ਰਹੇ ਹਨ ਵੱਡੇ ਛੋਟੇ ਸ਼ਹਿਰਾਂ ਵਿੱਚ ਵੀ ਜੇ ਅਤੇ ਆਈ ਲੈਟਸ ਵਾਲੀਆਂ ਹੱਟੀਆਂ ਲੋਕਾਂ ਨੂੰ ਵੱਡੇ ਸੁਪਨੇ ਦਿਖਾ ਕੇ ਆਪਣੇ ਵੱਲ ਖਿੱਚ ਰਹੀਆਂ ਹਨ। ਇੰਡੀਆ ਵਿੱਚ ਸਭ ਤੋਂ ਵਧੀਆ ਰੋਜ਼ਗਾਰ ਹੈ। ਇੰਨਾ ਹੱਟੀਆਂ ਦੇ ਮਾਲਕ ਸ਼ਾਹੀ ਜੀਵਨ ਬਸਰ ਕਰ ਰਹੇ ਹਨ ਤੇ ਮਹਿੰਗੀਆਂ ਗੱਡੀਆਂ ਵਿੱਚ ਘੁੰਮਦੇ ਹਨ। ਤੇ ਅਸੀਂ ਆਪਣੀਆਂ ਜ਼ਮੀਨਾਂ ਬੈਹ ਜਾ ਗਹਿਣੇ ਕਰਕੇ ਥੱਬੇ 'ਤੇ ਨੋਟਾ ਦੇ ਦਿੰਦੇ ਹਾਂ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪੜ੍ਹਾਈ ਦੇ ਬਹਾਨੇ ਬਾਹਰਲੇ ਮੁਲਕਾਂ ਵਿੱਚ ਜਾ ਕੇ ਨੌਜਵਾਨ ਸਖਤ ਮਿਹਨਤ ਤੋਂ ਬਾਅਦ ਸੈੱਟਅਪ ਹੋ ਜਾਂਦੇ ਹਨ। ਫੇਰ ਵੀ ਏ.ਈ.ਐਮ.ਆਈ ਦੇ ਖਰੀਦੇ ਘਰਾਂ ਕਾਰਾਂ ਤੇ ਭੁਗਤਾਨ ਕਰਦੇ ਜੀਵਨ ਬਸਰ ਕਰਦੇ ਹਨ ਕੁਝ ਕੁ ਸਮਝਦਾਰ ਜਵਾਕ 5-4 ਸਾਲਾਂ ਬਾਅਦ ਘਰੇ ਵੀ ਚਾਰਚਲੜ ਭੇਜਨੇ ਸ਼ੁਰੂ ਕਰ ਦਿੰਦੇ ਹਨ ਜਾਂ 5-4 ਸਾਲਾਂ ਤੋਂ ਦੁੱਖ ਸੁੱਖ ਤੇ ਘਰੇ ਢੇੜਾ ਮਾਰਦੇ ਹਨ ਤੇ ਆਪਣੀ ਕਮਾਈ ਖਰਚ ਕਰਕੇ ਮੁੜ ਜਾਂਦੇ ਹਨ ਫਿਰ ਮੇਰੇ ਵਰਗੇ ਬਜ਼ੁਰਗਾਂ ਦੇ ਵੀ ਜਹਾਜ਼ਾਂ ਤੇ ਝੂਟੇ ਲੈਣ ਦੇ ਬਹਾਨੇ ਬਾਹਰਲੇ ਮੁਲਕਾਂ ਵਿੱਚ ਘੁੰਮਣ ਦਾ ਕੀੜਾ ਡੰਗ ਮਾਰਨ ਲੱਗਦਾ ਹੈ ਜਵਾਕਾਂ ਨੂੰ ਜੱਫੀਆਂ ਪਾਉਣ ਪੋਤੇ-ਪੋਤੀਆਂ ਨੂੰ ਮਿਲਣ ਦੇ ਲਾਲਚ ਵਿੱਚ ਬਡਾਪੇ ਵਿੱਚ ਉਹ ਵੀ ਪਾਸਪੋਰਟ ਦਫ਼ਤਰਾਂ ਵਿੱਚ ੱੱਕੇ-ਤੁੱਕੇ ਖਾ ਕੇ 3 ਮਹੀਨਿਆਂ ਲਈ ਜਹਾਜ਼ ਚੜ ਜਾਂਦੇ ਹਨ ਬਾਹਲੇ ਮੁਲਕਾਂ ਦੇ ਸੁਪਨੇ ਬਜ਼ੁਰਗਾਂ ਲਈ ਬੋਝ ਬਣ ਜਾਂਦੇ ਹਨ ਉੱਥੇ ਉਹਨਾਂ ਨੂੰ ਕੋਈ ਢੰਗ ਦਾ ਸਾਥ ਨਹੀਂ ਮਿਲਦਾ ਉਹ ਕੋਈ ਰਿਕਸ਼ਾ ਆਟੋ ਲੈ ਕੇ ਘਰ ਤੋਂ ਬਾਹਰ ਘੁੰਮਣ ਨਹੀਂ ਜਾ ਸਕਦੇ ਇਕੱਲੇ ਹੀ ਘਰ ਦੀਆਂ ਕੰਧਾਂ ਵਿੱਚ ਕੈਦ ਹੋ ਕੇ ਰਹਿ ਜਾਂਦੀਆਂ ਹਨ ਉਹ ਪਾਰਕ ਚੋਗੇ ਰਹਿ ਜਾਂਦੇ ਹਨ ਜਾਂ ਨੇੜਲੇ ਗੁਰਦੁਆਰੇ ਉਹਨਾਂ ਦਾ ਬਸੇਰਾ ਬੰਦੇ ਹਨ ਉਡੀਕਦਿਆਂ ਨੂੰ ਮਸਾ ਵੀਕੈਂਡ ਆਉਂਦਾ ਹੈ ਫਿਰ ਜੋ ਆ ਬੁੜਾ ਬੁੜੀ ਨੂੰ ਸਰਵਣ ਪੁੱਤਰ ਵਾਂਗ ਮਾਡਰਨ ਮਹਿੰਗੀਆਂ ਕਾਰਾਂ 'ਚ ਬਿਠਾ ਕੇ ਗੇੜੀ ਲਵਾਉਂਦੇ ਹਨ ਅੱਗੇ ਹੋਏ ਬਜ਼ੁਰਗ ਉਹ ਉਂਗਲਾਂ ਤੇ ਦਿਨ ਗਿਣਨ ਲੱਗਦੇ ਹਨ ਤੇ ਵਾਪਸੀ ਨੂੰ ਕਾਲ ਕਰਦੇ ਹਨ ਘਰਾਂ ਝੋ ਲੱਗਦੀ ਮੇਰੀ ਸਾਲੀ ਜਿਹੜੀ ਉੱਥੇ 6 ਮਹੀਨੇ ਲਾ ਕੇ ਆਈ ਹੈ ਨੇ ਦੱਸਿਆ ਕਿ ਮੇਰਾ ਦਿਨ ਤਾਂ ਰਸੋਈ ਵਿੱਚ ਨਿਕਲ ਜਾਂਦਾ ਸੀ ਤੇ ਇਹ ਪੱਤੀ ਸਾਹਿਬ ਘਰ ਵਿੱਚ ਕੈਦ ਹੋ ਕੇ ਰਹਿ ਗਏ ਬਜ਼ੁਰਗ ਤਿੰਨ ਮਹੀਨਿਆਂ ਦੀ ਮਿੱਠੀ ਜੇਲ੍ਹ ਤਾਂ ਕੱਟ ਆਉਂਦੇ ਹਨ ਇਸ ਤੋਂ ਵੱਧ ਨਹੀਂ ਜਾਂ ਫਿਰ ਸਰੀਰ ਫਿੱਟ ਹੋਵੇ 베ਰੀਆਂ ਤੋਂ 베ਰ ਤੋੜਨ ਦੀ ਹਿੰਮਤ ਹੋਵੇ ਖੁਦ ਗੱਡੀ ਚਲਾਉਣੀ ਆਉਂਦੀ ਹੋਵੇ ਉੱਥੇ ਕੰਮ ਕਰਨ ਵਾਲਿਆਂ ਦੀ ਹੀ ਕਦਰ ਹੁੰਦੀ ਹੈ ਮੇਰੇ ਵਰਗੇ ਵੇਲੇ ਫੇਸਬੁੱਕੀਆਂ ਨੂੰ ਤਾਂ ਘਰ ਤੇ ਬਾਹਰ ਲੀਆਂ ਅੱਖਾਂ ਭੁਰਦੀਆਂ ਰਹਿੰਦੀਆਂ ਹਨ ਜਨਾਨੀ ਦੇ ਹੱਡ-ਬੁੱਡੇ ਚੱਲਦੇ ਹੋਣ ਤੇ ਰਸੋਈ ਸੰਭਾਲਨ ਦੀ ਹਿੰਮਤ ਹੋਵੇ ਫਿਰ ਦਿਨ ਲੰਘਦਿਆਂ ਦਾ ਪਤਾ ਨਹੀਂ ਲੱਗਦਾ ਪਰ ਆਪਣੇ ਵਤਨ ਦੀ ਤੇ ਪਿੰਡ ਦੀ ਯਾਦ ਤਾਂ ਸਤਾਉਂਦੀ ਹੀ ਹੈ ਸੋ ਇਹ ਸੀ ਜੀ ਆਪਣੀ ਅੱਜ ਦੀ ਛੋਟੀ ਜੀ ਕਹਾਣੀ ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਸੋ ਮਿਲਦੇ ਆ ਇੱਕ ਨਵੀਂ ਕਹਾਣੀ ਲੈ ਕੇ ਤਦ ਤੱਕ ਲਈ ਧੰਨਵਾਦੀ